ਇੱਥੇ ਫਿਰੋਜ਼ ਗਾਂਧੀ ਮਾਰਕੀਟ ਲੁਧਿਆਣੇ ਦੇ ਵਿੱਚ ਹੈ ਜੀ।
ਅੱਛਾ ਜੀ।
ਤੇ ਸਰ, ਸਾਨੂੰ ਬਾਹਰ ਜਾਣ ਦੇ ਨਾਂ ਤੇ ਇਹਨਾਂ ਨੇ ਸਾਡੇ ਕੋਲ 45,000 ਰੁਪਏ ਠੱਗ ਲਿਆ ਜੀ। 6 ਅਪ੍ਰੈਲ ਦੀ ਟਿਕਟ ਭੇਜੀ ਸਰ, ਮੈਂ ਆਪਣਾ ਵੱਲੋਂ ਸਾਰੀ ਤਿਆਰੀ ਤਿਊਰੀ ਕਰ ਲਈ ਔਰ 5 ਤਰੀਕ ਨੂੰ ਮੈਨੂੰ ਸ਼ਾਮ ਨੂੰ ਮੈਂ ਜਦੋਂ ਟਿਕਟ ਚੈੱਕ ਕਰਾਈ ਤਾਂ ਟਿਕਟ ਮੇਰੀ ਕੈਂਸਲ ਹੋ ਗਈ ਸਰ। ਫਿਰ ਮੈਂ 8 ਤਰੀਕ ਨੂੰ ਸਰ ਮੈਂ ਆਫਿਸ 'ਚ ਹੀ ਆਇਆ ਇਹਦੇ। ਸਰ, ਮੈਂ ਜਦੋਂ ਆਫਿਸ 'ਚ ਆਇਆ, ਇਹਦੇ ਆਫਿਸ ਨੂੰ ਤਾਲੇ ਲੱਗੇ ਹੋਏ ਸੀ। ਮਸਲਾ ਸਰ, ਸਾਨੂੰ ਫਿਰੋਜ਼ ਗਾਂਧੀ ਮਾਰਕੀਟ ਤੋਂ ਫੋਨ ਆਇਆ ਸੀ।
ਕਿਹੜੀ ਜਗ੍ਹਾ?
ਮੈਂ ਜਲੰਧਰ ਤੋਂ ਰਹਿਣ ਵਾਲਾ।
ਇੱਥੇ ਕਿੱਥੇ ਫਿਰੋਜ਼ ਗਾਂਧੀ?
ਇੱਥੇ ਫਿਰੋਜ਼ ਗਾਂਧੀ ਮਾਰਕੀਟ ਲੁਧਿਆਣੇ ਦੇ ਵਿੱਚ ਹੈ ਜੀ।
ਅੱਛਾ ਜੀ।
ਤੇ ਸਰ, ਸਾਨੂੰ ਬਾਹਰ ਜਾਣ ਦੇ ਨਾਂ ਤੇ ਇਹਨਾਂ ਨੇ ਸਾਡੇ ਕੋਲ 45,000 ਰੁਪਏ ਠੱਗ ਲਿਆ ਜੀ।
ਕੀ ਨਾਮ ਬੰਦੇ ਦਾ, ਕਿਸ ਨਾਮ?
ਬੰਦੇ ਦਾ ਨਾਮ ਹੈਗਾ ਜੀ ਇੰਦਰਜੀਤ ਸਿੰਘ, ਚੌਹਾਨ enterprise, Firoz Gandhi market, shop number 82।
ਕਿੱਥੋਂ ਤੁਸੀਂ ਐਡ ਦੇਖੀ ਸੀਗੀ, ਪੇਪਰ 'ਚ ਕਿੱਦਾਂ?
ਇਹ ਸਰ ਮੈਂ ਫੇਸਬੁੱਕ ਤੇ ਐਡ ਦੇਖੀ ਸੀਗੀ ਤੇ ਉਹ ਜੋ ਐਡ ਸੀਗੀ ਉਹ ਮੇਰੇ ਕੋਲ ਡਿਲੀਟ ਹੋ ਗਈ ਜੇ। ਤਾਂ ਆਪਾਂ ਇਹਦੇ ਆਫਿਸ ਦੇ ਵਿੱਚ ਆਏ ਸੀਗੇ ਤਾਂ ਸਰ ਸਾਨੂੰ ਆਪ ਤਾਂ ਇਹ ਮਿਲਿਆ ਨਹੀਂ। ਉਹਦੇ ਇੱਕ ਲੇਡੀ ਵਰਕਰ ਸੀਗੇ ਇਹਦੇ ਤੇ ਉਹਨਾਂ ਨੇ ਸਾਨੂੰ ਡੀਲ ਕੀਤਾ ਔਰ ਡੀਲ ਦੇ ਵਿੱਚ ਉਹਨੇ ਸਾਨੂੰ ਬਹੁਤ ਅੱਛੀ ਤਰ੍ਹਾਂ ਗਾਈਡ ਕੀਤਾ ਕਿ ਸਰ, ਤੁਹਾਡੇ ਤੋਂ ਪਹਿਲਾਂ ਇੱਕ ਗਰੁੱਪ ਅਸੀਂ ਭੇਜ ਚੁੱਕੇ ਹਾਂ ਬਾਹਰ। ਤੋਂ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਟਾਈਮ ਦਿੱਤਾ ਕਿ 10 ਕੁ ਦਿਨਾਂ ਬਾਅਦ ਤੁਹਾਡਾ ਵੀਜ਼ਾ ਆ ਜਾਏਗਾ। ਤਾਂ ਸਰ, ਵੀਜ਼ਾ ਆਉਣ ਤੋਂ ਬਾਅਦ ਮੈਂ ਇਹਨਾਂ ਨੂੰ ਪੇਮੈਂਟ ਪਾਤੀ ਸਾਰੀ ਜੀ।
ਵੀਜ਼ਾ ਆ ਗਿਆ ਸੀ?
ਹਾਂਜੀ ਸਰ, ਵੀਜ਼ਾ ਮੈਨੂੰ ਆ ਗਿਆ ਸੀਗਾ। ਪੇਮੈਂਟ ਮੈਂ ਇਹਨਾਂ ਨੂੰ ਪਾਤੀ ਜੀ। ਪੇਮੈਂਟ ਸਾਰੀ ਮੈਂ ਆਨਲਾਈਨ ਕੀਤੀ ਸਰ। ਔਰ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਵੀਜ਼ੇ ਤੋਂ 5-7 ਦਿਨ ਬਾਅਦ ਮੈਨੂੰ ਟਿਕਟ ਵੀ ਭੇਜਤੀ ਸਰ। ਟਿਕਟ ਭੇਜਤੀ ਇਹਨਾਂ ਮੈਨੂੰ 6 ਅਪ੍ਰੈਲ ਦੀ ਜੀ। 6 ਅਪ੍ਰੈਲ ਦੀ ਟਿਕਟ ਭੇਜੀ ਸਰ, ਮੈਂ ਆਪਣਾ ਵੱਲੋਂ ਸਾਰੀ ਤਿਆਰੀ ਤਿਊਰੀ ਕਰ ਲਈ ਔਰ 5 ਤਰੀਕ ਨੂੰ ਮੈਨੂੰ ਸ਼ਾਮ ਨੂੰ ਮੈਂ ਜਦੋਂ ਟਿਕਟ ਚੈੱਕ ਕਰਾਈ ਤਾਂ ਟਿਕਟ ਮੇਰੀ ਕੈਂਸਲ ਹੋ ਗਈ ਸਰ। ਫਿਰ ਮੈਂ ਇੰਦਰਜੀਤ ਨਾਲ ਗੱਲ ਕੀਤੀ, ਮੇਰੇ ਨਾਲ ਗੱਲ ਕੀਤੀ ਇਹਨਾਂ ਨੇ ਕਿ ਤੁਹਾਡੀ ਟਿਕਟ ਕੈਂਸਲ ਹੋ ਗਈ ਹੈ ਔਰ 8 ਤਰੀਕ ਦੀ ਹੈਗੀ। ਫਿਰ ਮੈਂ 8 ਤਰੀਕ ਨੂੰ ਸਰ ਮੈਂ ਆਫਿਸ 'ਚ ਹੀ ਆਇਆ ਇਹਦੇ। ਸਰ, ਮੈਂ ਜਦੋਂ ਆਫਿਸ 'ਚ ਆਇਆ, ਇਹਦੇ ਆਫਿਸ ਨੂੰ ਤਾਲੇ ਲੱਗੇ ਹੋਏ ਸੀ ਔਰ ਜੋ ਇਹਦੀ ਮੈਡਮ ਸੀ ਇਹਦੇ ਸ਼ਾਪ ਤੇ ਇਹਦੇ ਸਾਨੂੰ ਜਿਹਨੇ ਹੈਂਡਲ ਕੀਤਾ ਸੀਗਾ, ਉਹ ਸਾਨੂੰ ਮਿਲੀ ਤੇ ਉਹਨਾਂ ਨਾਲ ਗੱਲ ਕੀਤੀ। ਉਹ ਕਹਿੰਦੀ ਸਾਨੂੰ ਆਪ ਨਹੀਂ ਪਤਾ, ਮੇਰੇ ਨਾਲ ਆਪ ਨਹੀਂ ਗੱਲ ਹੋ ਰਹੀ ਇਹਦੀ, ਮੇਰੀ ਸੈਲਰੀ ਨਹੀਂ ਦਿੱਤੀ ਹੋਈ ਕਹਿੰਦੀ ਇਹਨੇ। ਤੇ ਮੈਂ ਤਾਂ ਸਰ ਫਿਰ ਉਹਨੂੰ ਕਿਹਾ ਕਿ ਦੇਖੋ, ਸਾਡੀ ਉਹਨਾਂ ਨਾਲ ਗੱਲ ਕਰਾ ਦਿਓ, ਕਿਸੇ ਤਰੀਕੇ ਨਾਲ ਸਾਡੀ ਉਹਨਾਂ ਨਾਲ ਡੀਲਿੰਗ ਕਰਾਓ ਜਾਂ ਕਿਸੇ ਤੋਂ ਗੱਲ ਕਰ ਲਿਓ ਜਾਂ ਸਾਡੇ WhatsApp ਕਾਲ ਚੱਕੇ ਜਾਂ ਸਾਨੂੰ ਕੋਈ ਕਾਲ ਕਰ ਲਵੇ।
ਫੋਨ ਬੰਦ ਆ, ਬੰਦ?
ਫੋਨ ਬੰਦ ਨਹੀਂ ਕਰਦਾ ਪਿਆ। ਸਿਰਫ ਇਹ ਹੈ ਕਿ ਸਾਨੂੰ ਦੱਸਦਾ ਮੈਂ ਮਲੇਸ਼ੀਆ ਗਿਆ ਕਦੀ, ਮੈਂ ਕਦੀ ਲੁਧਿਆਣੇ, ਮੈਂ ਕਦੀ ਜਲੰਧਰ ਹਾਂ ਜੀ।
ਤੇ ਪਹਿਲਾਂ ਇਹ ਛਾਨਬੀਨ ਕੀਤੀ ਸੀ ਵੀ ਇਹ ਜਿਹੜੇ ਏਜੰਟ ਆ ਉਹ
ਨਹੀਂ ਸਰ, ਇਹ ਸਰ ਸਾਡੇ ਕੋਲ ਥੋੜੀ ਗਲਤੀ ਮਿਸਟੇਕ ਹੋ ਗਈ ਇੱਥੇ ਕਿ ਛਾਣਬੀਨ ਨਹੀਂ ਕਰ ਪਾਏ ਆਪਾਂ ਇਹਦੀ।
ਤੇ ਜਦੋਂ ਵੀਜ਼ਾ ਆਇਆ ਸੀ, ਤੁਸੀਂ ਚੈੱਕ ਕੀਤਾ ਵੀਜ਼ਾ ਓਕੇ?
ਹਾਂਜੀ, ਵੀਜ਼ਾ ਚੈੱਕ ਕਰਾਇਆ, ਵੀਜ਼ਾ ਦੋ ਤਿੰਨ ਜਗ੍ਹਾ ਚੈੱਕ ਕਰਾਇਆ, ਵੀਜ਼ਾ ਓਕੇ ਬੋਲਿਆ ਸਰ। ਹਰ ਜਗ੍ਹਾ ਵੀਜ਼ਾ ਜਿੱਥੇ ਦਿਖਾਇਆ, ਯੈਸ ਹੀ ਬੋਲਿਆ ਕਿ ਵੀਜ਼ਾ ਸਹੀ ਹੈ।
ਅੱਛਾ, ਤੇ ਹੁਣ ਪ੍ਰੋਬਲਮ ਕਿੱਥੇ ਆ ਰਹੀ ਤੁਹਾਨੂੰ?
ਪ੍ਰੋਬਲਮ ਸਰ ਇੱਥੇ ਆ ਗਈ ਆ ਕਿ ਦੇਖੋ, ਪੈਸੇ ਸਾਡੇ ਕੋਲ ਲੈ ਲਏ ਇਹਨਾਂ ਨੇ, ਅਸੀਂ ਸਾਰੇ ਪੈਸੇ ਨੂੰ ਆਨਲਾਈਨ ਦੇ ਦਿੱਤੇ ਆ ਜੀ। ਟਿਕਟ ਵੀ ਸਾਨੂੰ ਦਿੱਤੀ। ਇਹ ਨਹੀਂ ਕਿ ਚਲੋ ਠੀਕ ਆ, ਆਪਣੀ ਜਗ੍ਹਾ ਇਹ ਵੀ ਸਹੀ ਆ, ਵੀਜ਼ਾ ਭੇਜਿਆ ਸੀ, ਵੀਜ਼ੇ ਭੇਜਣ ਤੋਂ ਬਾਅਦ ਇਹਨੂੰ ਪੈਸੇ ਪਾਏ ਨੇ। ਹੁਣ ਟਿਕਟਾਂ ਭੇਜ ਕੇ ਸਾਨੂੰ ਕੈਂਸਲ ਕਰਨ ਦਾ ਕੋਈ ਕਾਰਨ ਨਹੀਂ ਦੱਸ ਰਿਹਾ, ਤਾਂ ਨਾ ਹੀ ਸਾਡੇ ਨਾਲ ਕੋਈ ਗੱਲਬਾਤ ਕਰ ਰਿਹਾ, ਤੇ ਨਾ ਹੀ ਸਾਨੂੰ ਕਾਲ ਅਟੈਂਡ ਕਰ ਰਿਹਾ, ਤੇ ਨਾ ਹੀ ਸਾਨੂੰ ਮਿਲਦਾ ਪਿਆ ਜੀ। ਔਰ ਇਹਦਾ ਐਡਰੈਸ ਆਪਣਾ ਜਿਹੜਾ ਆਧਾਰ ਕਾਰਡ ਪਾਉਂਦਾ, ਇਹ ਐਡਰੈਸ ਬੋਲਦਾ ਹੁਸ਼ਿਆਰਪੁਰ ਦੇ ਲਾਗੇ ਕੋਈ ਪਿੰਡ ਦੱਸਦਾ ਉੱਥੋਂ ਦਾ, ਤੇ ਸਾਨੂੰ ਜਿਹਦਾ ਕਿਸੇ ਤੋਂ ਡਿਟੇਲ ਕਿਸੇ ਨੂੰ ਪੁੱਛਦੇ ਆ, ਉਹ ਕਹਿੰਦਾ ਲੁਧਿਆਣੇ 'ਚ ਹੀ ਰਹਿ ਰਿਹਾ ਇਹ।
ਅੱਛਾ, ਤੇ ਇਸ ਬਾਰੇ ਤੁਸੀਂ ਸ਼ਿਕਾਇਤ ਕੀਤੀ, ਪੁਲਿਸ ਨੂੰ ਸ਼ਿਕਾਇਤ ਕੀਤੀ ਹੈ?
ਪੁਲਿਸ ਨੂੰ ਸ਼ਿਕਾਇਤ ਹੁਣ ਸਰ ਪਾਉਣ ਚੱਲੇ ਸੀ, ਤੇ ਹੁਣ ਕੁਛ ਪਾਈ ਵੀ ਹੈਗੀ 8 ਤਰੀਕ ਨੂੰ ਇੱਕ ਦੋ ਬੰਦਿਆਂ ਨੇ। ਬਾਕੀ ਮੇਰੇ ਨਾਲ 10 ਮੁੰਡੇ ਹੋਰ ਨੇ, ਉਹਨਾਂ ਨਾਲ ਵੀ ਇਹੀ ਗੱਲ ਦਾ ਫਰੋਡ ਹੋਇਆ ਜੀ। ਉਹ ਵੀ ਹੁਣ ਹੌਲੀ ਹੌਲੀ ਮੇਰੇ ਨਾਲ ਇਕੱਠੇ ਹੋਣਗੇ, ਤਾਂ ਫਿਰ ਦੇਖਦੇ ਅੱਗੇ ਕੀ ਕਾਰਵਾਈ ਬਣਦੀ ਹੈ।
ਬਾਈ ਟਿੱਕੇ ਚੜੇ ਤੁਸੀਂ।
ਫਿਰ ਮੈਂ ਨਾ ਇੱਕ ਦਿਨ ਮੋਬਾਈਲ ਚਲਾ ਰਿਹਾ ਸੀਗਾ, ਮੈਨੂੰ ਇਹਨਾਂ ਦੀ ਮੈਂ ਦੇਖਿਆ ਐਡ ਦੇਖੀ WhatsApp 'ਤੇ, ਅਤੇ ਇਹਨਾਂ ਦਾ ਨੰਬਰ ਮੈਂ ਡਾਇਲ ਕਰ ਲਿਆ ਉਸ ਟਾਈਮ। ਕਹਿੰਦਾ ਹਾਂਜੀ, ਮੈਂ ਜੀ ਕੁਵੈਤ ਲਈ ਅਪਲਾਈ ਕਰਾਉਣਾ ਸੀਗਾ। ਕਹਿੰਦਾ ਕੋਈ ਨਹੀਂ ਵੀ ਤੁਹਾਡੀ ਕਰਾ ਦਾਂਗੇ, ਵੀ ਇੰਨੀ ਫੀਸ ਆ, ਵੀ ਇੱਥੇ ਆ ਕੇ ਲੁਧਿਆਣੇ ਮਿਲੇ ਸਾਨੂੰ, ਫਿਰੋਜ਼ਪੁਰ ਗਾਂਧੀ ਮਾਰਕੀਟ। ਮੈਂ ਕਿਹਾ ਚਲੋ ਠੀਕ ਹੈ ਸਰ। ਮੈਂ 2 ਦਿਨ ਬਾਅਦ ਇਹਨਾਂ ਨੂੰ ਆ ਕੇ ਮਿਲਿਆ, ਪਾਸਪੋਰਟ ਦਿੱਤਾ ਵਾ, ਅਤੇ ਮੈਡਮ ਬੈਠੇ ਸੀ ਜਿਹੜੇ ਉੱਥੇ ਇਹਨਾਂ ਦੇ ਕੰਮ ਕਰਦੇ ਨੇ, ਉਹਨਾਂ ਨਾਲ ਡੀਲਿੰਗ ਕੀਤੀ ਸਾਰੀ। ਉਹਨੇ ਪਾਸਪੋਰਟ ਲੈ ਲਿਆ, ਕਹਿੰਦਾ ਵੀ ਇੰਨੀ ਪੇਮੈਂਟ ਆ। ਮੈਂ ਕਿਹਾ ਵੀ ਪਹਿਲਾਂ ਮੇਰੇ ਨਾਲ ਦੋ ਵਾਰ ਫਰੋਡ ਹੋ ਚੁੱਕਿਆ ਵਾ, ਵੀ ਹੁਣ ਇਹ ਕੰਮ ਨਾ ਹੋਵੇ ਮੇਰੇ ਕੋਲ। ਮੈਂ ਵੀਡੀਓ ਬਣਾ ਲਈ ਸੀ ਉਸ ਟਾਈਮ ਮੈਡਮ ਦੀ, ਜਿਹਨੂੰ ਅਸੀਂ ਜਾਣੀ ਕਿ ਪਾਸਪੋਰਟ ਦਿੱਤੇ ਸੀ ਆਪਣੇ। ਅਤੇ ਉਹ ਮੈਡਮ ਹੁਣ ਕੋਈ ਕਹਿੰਦੀ ਵੀ ਤੁਸੀਂ ਆਪਣੀ ਗੱਲ ਕਰ ਲਓ, ਵੀ ਕੋਈ ਨਹੀਂ ਆਪਾਂ ਤੁਹਾਡਾ ਕੰਮ ਕਰਾ ਦਿੰਦੇ ਹਾਂ। ਪਾਸਪੋਰਟ ਤਾਂ ਇੱਕ ਭੇਜਿਆ ਉਹਨੇ, ਉਹ ਤੋਂ ਬਾਅਦ ਮੈਂ ਪੇਮੈਂਟ ਭੇਜੀ, ਕਿਉਂਕਿ ਮੈਨੂੰ ਪਤਾ ਸੀ ਇਹ ਜਿਹੜੇ ਆ ਹੁੰਦੇ ਨੇ ਆਪਣੇ ਬੰਦੇ ਕਰਦੇ ਨੇ ਫਰੋਡ ਫੇਸਬੁੱਕ ਵਾਲੇ ਬਹੁਤ ਜ਼ਿਆਦਾ। ਅਤੇ ਮੈਂ ਕਿਹਾ ਚੱਲ ਕੋਈ ਨਹੀਂ, ਆਪਾਂ ਇੱਕ ਵਾਰ ਲਾ ਕੇ ਦੇਖ ਲੈਂਦੇ ਹਾਂ, ਕੀ ਪਤਾ ਆਪਣਾ 50,000 ਤੋਂ 40,000 ਦਾ ਕੰਮ ਹੋ ਰਿਹਾ, ਆਪਾਂ ਕਰਾ ਲੈਂਦੇ ਹਾਂ। ਆਪਾਂ ਆਪਣੀ ਇਮਾਨਦਾਰੀ ਨਾਲ ਪੈਸੇ ਦੇ ਕੇ ਕੰਮ ਕਰਾ ਲਿਆ। ਇਹਨਾਂ ਨੇ ਵੀਜ਼ਾ ਭੇਜਤਾ, 15 ਦਿਨਾਂ ਬਾਅਦ ਟਿਕਟ ਕਰਾਤੀ। ਅਸੀਂ ਦੋ ਬੰਦੇ ਹਾਂ, ਇੱਕ ਮੇਰੇ ਨਾਲ ਜਲੰਧਰ ਦਾ ਮੁੰਡਾ ਵਾ, ਉਹ ਆਪਣਾ ਰਿਸ਼ਤੇਦਾਰੀ ਆ। ਅਤੇ ਹੁਣ ਸਾਡਾ ਫੋਨ ਨਹੀਂ ਚੱਕਦਾ, ਅੱਜ ਕਿੰਨੇ ਦਿਨ ਹੋ ਗਏ, ਅਸੀਂ ਪਰੇਸ਼ਾਨ ਹੋਏ ਪਏ ਹਾਂ। ਮੇਰੇ ਕੋਲ ਇੱਕ ਬਾਈਕ ਸੀਗੀ, ਉਹ 'ਤੇ ਮੇਰਾ ਆਉਣ ਜਾਣ ਦਾ ਘਰ ਦਾ ਸਾਧਨ ਸੀਗਾ, ਹੁਣ ਉਹ ਵੀ ਵਿਕ ਗਈ। ਹੁਣ ਮੈਂ ਕਿਤੋਂ ਮੰਗਾ, ਕਦੇ ਕਿਤੋਂ ਮੰਗਾ, ਮੇਰੀ ਆਹ ਸੁਣਾਈ ਨਹੀਂ ਕਰਦਾ ਵੀ ਨਾ ਮੇਰਾ ਫੋਨ ਚੱਕਦਾ ਵਾ। ਕੰਪਲੀਟ ਅਸੀਂ
ਦਫ਼ਤਰ
ਸਰ, ਪੈਸੇ ਅਸੀਂ ਸਾਰਿਆਂ ਨੇ ਵਿਆਜੀ ਲਏ ਹੋਏ ਨੇ।
ਹਾਂ,
ਕੋਈ ਵੀ ਸਾਡੇ ਘਰ ਜਿਹੜੇ ਵੀ ਬੰਦੇ ਸਾਡੇ ਨਾਲ ਹੈਗੇ ਨਾ, ਦਫ਼ਤਰ ਬੰਦ
ਦਫ਼ਤਰ ਬੰਦ ਕਰਕੇ।
ਦਫ਼ਤਰ ਬੰਦ ਆ, ਦਫ਼ਤਰ ਬੰਦ ਕਰ ਗਿਆ ਵਾ।
ਕਰ ਗਿਆ ਸਰ, ਉੱਥੇ ਹੋਰ ਕੋਈ ਸ਼ਾਪ ਖੋਲੀ ਆ।
ਹਾਂਜੀ, ਦਫ਼ਤਰ ਦੇ ਨਾਲ ਜਿਹੜੀ ਉਹ ਮੈਡਮ ਸੀਗੇ, ਇਹਦੇ ਨਾਲ ਕੰਮ ਕਰਦੇ ਸੀਗੇ।
ਜਿੰਨੇ ਵੀ ਬੰਦੇ ਹੈਗੇ ਨਾ ਸਾਡੇ ਨਾਲ ਸਰ,
ਅੱਗੇ ਆਓ, ਅੱਗੇ ਆਓ।
ਅੱਛਾ, ਹਾਂ।
ਹਾਂਜੀ, ਕੀ ਨਾ
ਹਾਂਜੀ, ਉਹ ਚਾਹ ਦੀ ਸ਼ੋਪ, ਨਛੱਤਰ ਪਾਲ ਹੈ ਜੀ ਮੇਰਾ ਨਾਮ।
ਕਿੰਨੇ ਬੰਦਿਆਂ ਦਾ ਫਰੋਡ ਹੋਇਆ ਤੁਹਾਡੇ ਟੋਟਲ?
ਸਾਡੇ ਟੋਟਲ ਮੇਰੇ ਖਿਆਲ 10 ਬੰਦੇ ਆ ਜੀ।
ਅੱਛਾ।
ਤੇ ਉਹ ਜਿਹੜੇ ਇਹ ਦਫ਼ਤਰ ਦੇ ਨਾਲ ਹੀ ਜਿਹੜੇ ਚਾਹ ਦੀ ਦੁਕਾਨ ਆ, ਉਹਨਾਂ ਦੇ ਜੋ ਪੁਰਸ਼ ਹੈ, ਉਹਨਾਂ ਦੇ ਮੈਡਮ ਇਹਨਾਂ ਦੇ ਨਾਲ ਕੰਮ ਕਰਦੇ ਸੀਗੇ।
ਉਹਨਾਂ ਨਾਮ ਬਬਲੂ ਆ ਸਰ ਦਾ ਨਾਮ ਬਬਲੂ।
ਉਹ ਹਜੇ ਵੀ ਉੱਥੇ ਹੀ ਹੈ, ਮੈਡਮ ਮੌਜੂਦ ਹੈ ਦੁਕਾਨ 'ਤੇ, ਤੇ ਉਹ ਆਪਣੇ ਚਾਹ ਦਾ ਕੰਮ ਕਰਦੇ ਆ। ਉਹ ਕਹਿੰਦੇ ਵੀ ਸਾਡੇ ਨਾਲ ਵੀ ਫਰੋਡ ਹੋਇਆ, ਵੀ ਚਾਹ ਦੀ ਸਾਡੀ ਪੇਮੈਂਟ ਨਹੀਂ ਦੇ ਗਏ ਤੇ ਨਾ ਹੀ ਦੁਕਾਨ ਦਾ ਕਿਰਾਇਆ ਦੇ ਕੇ ਗਏ ਜੀ। ਦੁਕਾਨ ਵਾਲੇ ਮਾਲਕ ਤੋਂ ਅਸੀਂ ਆਧਾਰ ਕਾਰਡ ਨੰਬਰ ਉਹਨਾਂ ਦਾ ਲਿਆ ਤੇ ਉਹ ਸਾਡੇ ਕੋਲ ਮੌਜੂਦ ਆ ਜੀ। ਤੇ ਬਾਕੀ ਜਿੱਦਾਂ ਵੀ ਹੈਗੇ ਉਹ ਆਪਾਂ ਜਾ ਕੇ ਉੱਥੇ ਦੱਸ ਸਕਦੇ ਹਾਂ ਜੀ, ਮੈਡਮ ਉੱਥੇ ਮੌਜੂਦ ਹੈ ਦੁਕਾਨ 'ਤੇ ਜੀ।
ਜੋ ਸਰ ਮੈਡਮ ਜੀ,
ਕੀ ਕੀ ਚਾਹੁੰਦੇ ਹੋ ਹੁਣ ਤੁਸੀਂ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਸਰ ਇਹ ਚਾਹੁੰਦੇ ਆ ਕਿ ਸਾਨੂੰ ਸਾਡਾ ਕੋਈ ਮਸਲਾ ਹੱਲ ਕੀਤਾ ਜਾਵੇ ਔਰ ਸਾਡੇ ਨਾਲ ਇਨਸਾਫ ਹੋਵੇ, ਸਾਡੀ ਪੇਮੈਂਟ ਸਾਨੂੰ ਵਾਪਸ ਦਵਾਈ ਜਾਵੇ ਬਸ, ਕਿਉਂਕਿ ਸਾਨੂੰ ਇਹ ਭਵਿੱਖ 'ਚ ਸਾਨੂੰ ਅੱਗੇ ਤੰਗ ਕਰ ਸਕਦਾ ਸਰ।
ਸਾਡੇ ਨਾਲ ਇਨਸਾਫ ਹੋਏ।
ਜਿਹੜਾ ਸਰ ਸਾਨੂੰ ਇੱਥੇ ਤੰਗ ਕਰ ਰਿਹਾ, ਸਾਨੂੰ ਬਾਹਰ ਲੈ ਜਾ ਕੇ ਸਾਨੂੰ ਇਹ ਤੰਗ ਕਰ ਸਕਦਾ। ਸਾਡੀ ਬੇਨਤੀ ਹੈ ਕਿ ਸਾਨੂੰ ਸਾਡੇ ਪੈਸੇ ਵਾਪਸ ਦਵਾਏ ਜਾਣ।